ਰਹੀ ਆ, ਕੜੀ ਬਣ ਰਹੀ ਹੈਗੀ।
ਅੱਛਾ, ਚਲੋ ਵਧੀਆ ਵਧੀਆ, ਖਾਓ ਖਾਓ।
ਹਾਂ, ਤੁਸੀਂ ਬਣਾ ਲੈਣੇ ਇੱਧਰ ਪੁੱਤ?
ਹਾਂ ਹਾਂ, ਬਣਾ ਲੈਂਦੇ ਅਸੀਂ ਵੀ।
ਅੱਛਾ, ਚੱਲ ਵਧੀਆ। ਹੋਰ?
ਹੋਰ ਸੁਣਾਓ, ਕੀ ਕਰਦੇ, ਕਿਵੇਂ ਚੱਲਦਾ ਕੰਮ ਕਾਰ?
ਹੋਰ ਵਧੀਆ ਠੀਕ। ਹਾਂ ਪੁੱਤ, ਸਵੇਰ ਦਾ ਟਾਈਮ ਆ, ਤੈਨੂੰ ਪਤਾ ਹੀ ਆ ਸਵੇਰ ਦਾ ਭੱਜ ਦੌੜ ਕਿੰਨੀ ਹੁੰਦੀ ਆ। ਮੈਨੂੰ ਤਾਂ ਤੇਰਾ ਫੋਨ ਆਇਆ ਨਹੀਂ ਪਤਾ ਹੈਗਾ ਲੱਗਿਆ, ਫਿਰ ਜਦੋਂ ਮੈਂ ਇੱਧਰ ਆ ਕੇ ਟਾਈਮ ਦੇਖਣ ਲੱਗੀ, ਮੈਂ ਕਿਹਾ ਮਨਵੀਰ ਦੀ ਮਿਸ ਕਾਲ ਆ ਰਹੀ ਹੈਗੀ।
ਹਾਂ ਹਾਂ ਹਾਂ।
ਚੱਲ ਹੋਰ।
ਮੇਰਾ ਵੀ ਅੱਜ ਆਈ ਆ, ਮੀਂਹ ਵਾਲਾ ਮੌਸਮ ਹੋ ਰਿਹਾ ਸੀ, ਫਟਾਫਟ ਬਸ ਪਹੁੰਚੇ ਆ।
ਅੱਛਾ,
ਹੋਰ
ਹੋਰ ਠੀਕ ਆ ਪੁੱਤ।
ਹੋਰ ਸੁਣਾਓ ਤੁਸੀਂ, ਵਧੀਆ?
ਹਾਂ ਵਧੀਆ, ਠੀਕ ਠਾਕ। ਤੁਸੀਂ ਦੱਸੋ?
ਚਲੋ ਵਧੀਆ ਹੀ ਚਾਹੀਦਾ।
ਵਧੀਆ ਹੀ ਪੁੱਤ, ਜਿਹੜਾ ਟਾਈਮ ਲੰਘਦਾ ਗਾ।
ਹਾਂਜੀ।
ਕਰ ਲਈ ਮੰਮਾ ਨਾਲ ਗੱਲ ਕਿ ਕਰ ਕਰਨੀ ਆ ਹਜੇ? ਕਰ ਲਈ ਹੋਊ ਹੈ।
ਮੈਂ ਨਾ ਮੈਂ ਨਾ ਘਰੇ ਆ ਕੇ ਕਰੂੰਗੀ ਮਨਾ ਨਾ ਘਰੇ ਪਹੁੰਚੂਗੀ ਮੈਂ ਸਾਢੇ ਕੁ ਨੌ ਵਜੇ, ਦੇਖੋ ਸਾਢੇ ਨੌ ਜਾਂ ਦਸ ਵਜੇ ਪਹੁੰਚੂਗੀ।
ਅੱਛਾ
ਉਦੋਂ ਹੋਊਗੀ ਉਹਨਾਂ ਨਾਲ ਗੱਲ, ਕਿਉਂਕਿ ਉਦੋਂ ਫਿਰ ਮੰਮੀ ਫ੍ਰੀ ਹੋ ਜਾਊਗੀ।
ਅੱਛਾ। ਹਾਂ, ਉਹ ਹੁਣ ਉਹਦੇ ਨਿਬੜ ਜੂ ਧਾਰਾਂ ਡੋਕੀ ਦਾ ਗੋਹੇ ਕੂੜੇ ਦਾ ਨਿਬੜ ਜਾਂਦਾ ਤੇ ਬੁਟੀਕ ਚ ਬਹਿ ਜਾਂਦੀ ਹੋਊ ਉਹ ਸਾਢੇ ਨੌ ਵਜੇ ਕੰਮ ਕਰਕੇ। ਹਮ, ਜੀ ਓਕੇ, ਫਿਰ ਰੋਜ਼ ਜਾਣ ਆਉਣ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਪਹਿਲਾਂ ਮੇਰੇ ਨਾਲ ਸਵਾਗਤ ਨਹੀਂ ਹੋਇਆ ਕਿਉਂਕਿ ਮੇਰੇ ਮਨਵੀਰ ਦਾ ਫੋਨ ਆ ਗਿਆ ਸੀ, ਮੈਂ ਕੜੀ ਬਣਾਉਂਦੀ ਸੀ। ਲੋ ਜੀ, ਮਨਵੀਰ ਤੇ ਗੱਲਾਂ ਕਰਦੇ ਕਰਦੇ ਨੇ ਮੈਂ ਉਹਨਾਂ ਗੱਲਾਂ ਕਰ ਲਈਆਂ ਨੇ, ਮੈਂ ਕੜੀ ਬਣਾ ਲਈ। ਤੇ ਤੁਹਾਨੂੰ ਪਤਾ ਹੀ ਹੈ ਸਵੇਰ ਵੇਲੇ ਹਨਾ ਬਹੁਤ ਭੱਜ ਦੌੜ ਹੋ ਜਾਂਦੀ ਹੈ ਕੰਮਾਂ ਦੀ। ਥੋੜੀ ਜਿਹੀ ਮੈਂ ਲੱਸੀ ਹੋਰ ਪਾਉਣੀ ਇਹਦੇ ਵਿੱਚ, ਕਿਉਂਕਿ ਪਤਲੀ ਜਿਹੀ ਕੜੀ ਵਧੀਆ ਲੱਗਦੀ, ਗਾੜੀ ਜਿਹੀ ਨਹੀਂ ਵਧੀਆ ਲੱਗਦੀ। ਅੱਜ ਮੈਂ ਲੱਸੀ ਵੀ ਬਣਾ ਲਈ ਗੁਰਮਨ, ਸਾਰੀ ਲੱਸੀ ਵੀ ਪੀ ਲਿਓ।
ਠੀਕ ਆ।
ਰੋਟੀ ਨਾਲ ਕੜੀ ਨਾਲ ਤਾਂ ਲੱਸੀ ਵਧੀਆ ਲੱਗਦੀ। ਮਾਸੀ ਕੜੀ ਲੈ ਲਈ ਜੇ ਖਾਣੀ ਹੋਈ, ਕੜੀ ਬਣਾਈ ਆ। ਸੁਣ ਗਿਆ?
ਹੂੰ।
ਕੀ ਕਹਿੰਦੀ?
ਕੋਈ ਨਾ। ਮੈਂ ਤਾਂ ਐਂ ਰਹਿਣਾ ਪਹਿਲੀ ਵਾਰ ਚ ਕਿਵੇਂ ਸੁਣ।
ਇੱਥੇ ਹੋਊ ਨੇੜੇ ਜਿਹੜਾ ਸੁਣ ਗਿਆ ਨਾ। ਅਸੀਂ ਤਾਂ ਹੀ ਕਰਦੇ ਹੁੰਦੇ ਹਾਂ, ਜਿਹਨੇ ਖਾਣੀ ਹੁੰਦੀ ਇੱਕ ਦੂਜੇ ਕੋਲ। ਇਹ ਸੇਕ ਬਹੁਤ ਹੁੰਦਾ ਇਹਦਾ। ਜਦੋਂ ਇਹ ਚੁੱਲ੍ਹਾ ਭੈਣਾਂ ਨੇ ਬਹੁਤ ਵਾਰੀ ਕਮੈਂਟ ਕੀਤਾ ਹੈਗਾ ਹਨਾ ਵੀ ਤੁਸੀਂ ਦੱਸਦੇ ਨਹੀਂ ਦੱਸਦੇ ਨਹੀਂ, ਹਾਂ ਪਤਾ ਨਹੀਂ ਨਵੀਆਂ ਭੈਣਾਂ ਜੁੜਦੀਆਂ ਨੇ। ਇਹ ਚੁੱਲ੍ਹਾ ਨਾ ਜਦੋਂ ਚੀਜ਼ ਬਣ ਜਾਂਦੀ ਹੈ, ਉਬਾਲੀ ਆ ਜਾਂਦੀ, ਮੈਨੂੰ ਥੱਲੇ ਲਾਉਣੀ ਪੈਂਦੀ ਹੈਗੀ ਐ। ਹੁਣ ਆ ਮੈਂ ਥੋੜੀ ਜਿਹੀ ਕੱਚੀ ਰੱਖਤੀ ਕੜੀ, ਇਹ ਐਂ ਪੱਕ ਜੂ ਸੇਕ ਨਾਲ। ਜੇ ਆਪਾਂ ਚਾਹ ਬਣਾ ਕੇ ਇਹਦੇ ਵਿੱਚ ਉੱਤੇ ਐਂ ਰੱਖ ਦਈਏ ਨਾ, ਫਿਰ ਉੱਬਲ ਕੇ ਬਾਹਰ ਨਿਕਲਦੀ ਹੈ। ਸੇਕ ਨਾ ਕਿੰਨਾ ਚਿਰ ਰਹਿੰਦਾ ਇਹਦਾ। ਇਹ ਆਇਆ ਸੀ ਆਪਣਾ ਅਠਾਈ ਸੌ ਦਾ। ਤੇ
ਇਹ ਰਮਨ ਦਾ ਫੋਨ ਆਈ ਜਾਂਦਾ ਵਿੱਚ।
ਰੋਟੀ ਆਟਾ ਆਪਣਾ ਤਿਆਰ ਹੈਗਾ, ਇਧਰ ਪੌਣਾ ਪੂਣਾ ਵੀ ਤਿਆਰ ਪਵਾ ਹੋ ਰਹਿ ਗਿਆ ਕੱਲਾ ਤਵਾ ਧੋ ਕੇ ਲਿਆਉਣ ਵਾਲਾ।
ਨਿੰਮ ਨੇ ਹਵਾ ਨਾਲ ਪੱਤੇ ਵਾਲੇ ਖਿੰਡ ਗਏ ਸੀ, ਮੈਨੂੰ ਕਹਿੰਦੀ ਚੱਲ ਮੈਂ ਇਕੱਠੇ ਕਰਦਾ ਨੀ ਮੰਮੀ। ਮੈਂ ਕਿਹਾ ਮੋਟੇ ਮੋਟੇ ਜਿਹੇ ਇਕੱਠੇ ਕਰ ਦਿੱਤੇ। ਕਿੰਨੇ ਇਹਦੇ ਸਾਥ ਨਹੀਂ ਹੁਣ ਹੱਥ ਝਾੜੂ ਰਿਹਾ ਕਰੂ, ਨਿੰਮ ਦੇ ਪੱਤੇ ਡਿੱਗਣ ਲੱਗ ਗਏ। ਅੰਦਰ ਹੋ ਗਿਆ ਝਾੜੂ ਰਹਿੰਦਾ ਹਜੇ? ਮੈਂ ਤਾਂ ਮੈਂ ਤਾਂ ਆਟਾ ਵੀ ਵੱਧ ਗੁੰਨਿਆ ਗਿਆ।
ਵਹੀਂ ਕੜੀ।
ਪ੍ਰਭਲੀਨ ਹੋਰੀਆਂ ਉਧਰ ਵਗ ਗਈਆਂ, ਮਸਾਂ ਤੋਰੀਆਂ ਨੇ, ਮੈਂ ਜਾਂਦੀਆਂ ਨਹੀਂ ਤੀਆਂ। ਮੈਂ ਕਿਹਾ ਹੁਣ ਜਾਇਓ ਫਿਰ ਆ ਜਿਓ, ਨਹਾ ਨੂਹ ਲਿਓ। ਕੱਲ ਦੀਆਂ ਆਈਆਂ ਨੇ, ਉਧਰ ਗਈਆਂ ਨੇ। ਹੁਣ ਤਾਂ ਮੇਰੀ ਮੁੱਕੀ ਦਿੱਤੀ ਹੋਈ ਸੀ। ਮਨਵੀਰ ਹਰ ਰੋਜ਼ ਤਾਂ ਕਾਹਨੂੰ ਫੋਨ ਹੁੰਦਾ, ਉਹ ਤੋਂ ਵਿਚਾਰ ਤੋਂ ਮਹੀਨੇ ਵੀਹ ਦਿਨ ਤੋਂ ਕਰ ਲੈਂਦੀ ਆ ਸਾਰੇ ਰਿਸ਼ਤੇਦਾਰਾਂ ਨੂੰ, ਕਿਉਂਕਿ ਉਹਦੀ ਵੀ ਪੜ੍ਹਾਈ ਦਾ ਟਾਈਮ ਆ ਹਨਾ, ਤੇ ਇੰਨਾ ਟਾਈਮ ਲੱਗਦਾ ਨਹੀਂ ਹੈਗਾ। ਪੰਦਰਾਂ ਦਿਨਾਂ ਤੋਂ ਕੱਲ ਕਦੇ ਮੈਨੂੰ ਪਤਾ ਹੀ ਨਹੀਂ ਲੱਗਿਆ, ਕਈ ਵਾਰ ਮੈਨੂੰ ਪਤਾ ਹੀ ਨਹੀਂ ਲੱਗਦਾ ਫੋਨ ਆਏ ਦਾ। ਫਿਰ ਮੈਨੂੰ ਐ ਹੋ ਜਾਂਦਾ ਵੀ ਚੱਲ ਹੁਣ ਉਹ ਪੜਨ ਲੱਗ ਗਈ ਹੋਊਗੀ।
ਕਈ ਵਾਰੀ ਨਹੀਂ, ਹਰ ਵਾਰੀ।
ਸੱਚੀ ਜਮੀਨ ਪਤਾ ਲੱਗਦਾ ਮੈਨੂੰ ਤਾਂ ਅੱਜ ਵੀ ਬਸ ਐ ਹੋ ਗਿਆ, ਦੁਬਾਰੇ ਲਾਇਆ ਇੱਧਰੋਂ, ਕਿਉਂਕਿ ਸਵੇਰੇ ਵੇਲੇ ਇਹੋ ਜਿਹੀ ਵੇਲੇ ਲਾਉਂਦੀ ਹੁੰਦੀ ਆ, ਇਹੋ ਜਿਹੇ ਵੇਲੇ ਜਾਂ ਤਾਂ ਮੱਝਾਂ 'ਚ ਹੁੰਨੇ ਆਂਗੇ ਜਾਂ ਉੱਧਰ, ਫਿਰ ਗੱਲ ਕਰਦੀ ਆ ਬਾਅਦ 'ਚ। ਲੋ ਜੀ, ਆਪਾਂ ਰੋਟੀਆਂ ਹੁਣ ਸਾਰੀਆਂ ਹੀ ਬਣਾ ਲਾਂਗੇ, ਜਿਹੜਾ ਟਾਈਮ ਆ ਪੌਣੇ ਅੱਠ ਹੋ ਗਏ ਨੇ, ਨਹੀਂ ਤਾਂ ਹੁਣ ਡਾਲੀ ਵਾਲਾ ਬਾਬਾ ਆਉਣ ਵਾਲਾ ਗਾ, ਤੇ ਨੇ ਸੁਖਮਨ ਨੂੰ ਟਿਫਨ 'ਚ ਪਾਊਗੀ, ਨੇ ਲੈ ਕੇ ਜਾਊ ਨੇ, ਫਿਰ ਅਸੀਂ ਰਹਿ ਜਾਂਗੇ ਤਿੰਨ ਜਣੇ ਮਗਰੋਂ, ਫਿਰ ਅਸੀਂ ਬਣਾ ਲਾਂਗੇ, ਅਸੀਂ ਬਣਾ ਹੀ ਲਵਾਂਗੇ ਸਾਰੀਆਂ ਰੋਟੀਆਂ। ਠੀਕ ਆ। ਲੋ ਜੀ, ਮੱਝਾਂ ਨਮਾਈਆਂ ਨੇ। ਇੱਧਰ ਸਰਦਾਰ ਜੀ ਛਿੜਕਦੇ ਨੇ ਦਵਾਈ, ਮੇਰੇ ਹੱਥ 'ਚ ਆ ਝਾੜੂ, ਕਿਉਂਕਿ ਇੱਧਰ ਮੱਝਾਂ ਨਮਾਈਆਂ ਸੀ, ਕੂੜਾ ਹੋ ਗਿਆ ਟੱਪ ਟਪਈਆ ਕਰਕੇ। ਉਹ ਮਾਨਤ ਮੈਨੂੰ ਮੋਬਾਈਲ ਫੜਾ ਗਈ, ਸੋ ਗੁਰਮਨ ਝਾੜੂ ਰਸੋਈ 'ਚ ਪੋਚਾ ਲਾਉਂਦੀ ਆ। ਬਾਕੀ ਆਪਣੇ ਕੰਮ ਹੋ ਗਏ ਨੇ, ਬਸ ਮੱਝਾਂ ਵਾਲਾ ਸਾਈਡ ਰਹਿ ਗਿਆ ਸਾਫ਼ ਕਰਨ ਵਾਲਾ। ਫਿਰ ਅਮਾਨਤ ਨੂੰ ਤੇ ਪ੍ਰਭਲੀਨ ਨੂੰ ਨਮਾ ਕੇ ਇਹਨਾਂ ਨੂੰ ਸਰਵਾ ਦੇਵਾਂਗੇ, ਫਿਰ ਆਪਣੇ ਹੌਲੀ ਹੌਲੀ ਇਸ ਤਰ੍ਹਾਂ ਕੰਮ ਨਿਬੜ ਜਾਣਗੇ। ਮੱਖੀਆਂ ਵਾਲੀ ਦਵਾਈ ਹੈਗੀ, ਖੁਰਗੋ ਪੱਟਤੀ, ਡਰਦੀਆਂ ਨੇ ਢੋਲੀ ਤੋਂ। ਆਹ ਤਾਂ ਕਰਾਉਂਦੀਆਂ ਖੜ ਕੇ, ਲੜਦੀਆਂ ਨੇ ਮੱਖੀਆਂ, ਬਾਹਲੀਆਂ ਹੋ ਗਈਆਂ ਕਈ ਦਿਨਾਂ ਦੀਆਂ ਤਾਂ।
ਨਮਾਤੀਆਂ, ਨਮਾ ਕੇ ਹੁਣ ਦਵਾਈ ਛਿੜਕਤੀ। ਉਹ ਚੂਣੇ ਮੂਣੇ ਵੀ ਨਮਾ ਤੇ ਨਿੱਕੇ ਮੋਟੇ। ਹੁਣ ਸ਼ੈੱਡ ਦਾ ਗਾਹ ਪਾਤਾ, ਹੁਣ ਸ਼ੈੱਡ ਸੰਭਰਨ ਤੇ ਲੱਗੂ ਅੱਧਾ ਘੰਟਾ। ਬਸ ਸ਼ੈੱਡ ਹੀ ਰਹਿ ਗਿਆ ਸੰਭਰਨ ਵਾਲਾ, ਕਿਉਂਕਿ ਦਵਾਈ ਵੀ ਹੋ ਗਈ ਮੱਝਾਂ ਤੇ। ਤੇ ਅੰਦਰਲਾ ਬਾਹਰਲਾ ਸ਼ੈੱਡ ਜਿਵੇਂ ਆਹ ਖਾਲੀ ਜਗ੍ਹਾ ਹੈਗੀ ਜਿੱਥੇ ਮੱਝਾਂ ਨੇ, ਉੱਥੋਂ ਲੋਟ ਕਰ ਦਾਂਗੇ। ਗਾਹ ਪਾਤਾ ਅੱਜ, ਟੱਪ ਟਪੀਰਾ ਪਾਲਾ ਕਰਦੀਆਂ ਨਮਾਉਣ ਵੇਲੇ। ਤੇ ਮੈਂ ਝਾੜੂ ਲਾਉਣੀ ਆ ਇੱਧਰ ਤੇ ਰੇਤਾ ਰਾਵਾ ਜਾ। ਹੋ ਮਾਨਤ ਫਿਰਦੀ ਹੈਗੀ ਹੈ। ਆਪ ਇੱਧਰ ਮੰਜੇ ਤੇ ਕਰਦੇ ਪ੍ਰੈਸ। ਸਰਦਾਰ ਜੀਆਂ ਨੇ ਜਾਣਾ ਜੀ ਪਾਪਾ ਜੀ ਕੋਲ, ਤੇ ਉਦਾਂ ਹੀ ਮੁੜਿਆ ਏ, ਮੁਲਾਕਾਤ ਹੋਈ ਨਹੀਂ। ਅੱਜ ਜਾਂਦੇ ਨੇ ਵੀਰਵਾਰ ਅੱਜ। ਤੇ ਸਾਰਾ ਕੰਮ ਹੋ ਗਿਆ। ਅੱਜ ਬਾੜੀ ਰਮਾਵਾਂਗੇ ਆਥਣੇ।
ਆਥਣੇ ਦੇਖ ਲਾਂਗੇ। ਹਾਂ, ਪਰਾਂ ਇਹ ਤਾਂ ਰਮਾਉਣ ਵਾਲੀ ਹੈ।
ਅੱਜ ਭਰਿੰਡੀਆਂ ਕੰਨੀ ਰਮਾਉਣ ਵਾਲੀ ਆ ਹਨਾ।
ਉਹਨਾਂ ਨੂੰ ਤਾਂ ਹੋਊਗੀ ਫਿਰ।
ਭਰਿੰਡੀਆਂ ਵੀ ਨਿਕਲ ਆਈਆਂ ਅੱਜ ਤਾਂ। ਕਰਦੇ ਹੁੰਦੇ ਨੇ ਵੀ ਥੋੜਾ ਟਾਈਮ 'ਚ ਨਿਕਲਦੇ ਨੇ ਭਰਿੰਡੀਆਂ ਨੇ ਵੀ। ਹਾਂ, ਆ ਲੈ ਕਰਕੇ ਥੱਲੇ ਲਾ ਲਈ ਭਈ, ਤਾਂ ਨਾ ਮਾਰੀਆਂ ਹੀ, ਸਿੱਧੇ ਜਿਹਾ ਕਰ ਲਿਆ। ਪਾਉਣੀ ਨਹੀਂ ਹੁਣ ਬਸ ਤੇਰੇ ਡੈਡੀ ਨੇ। ਹਾਂ, ਦਵਾਈ ਕਰਕੇ ਨਹਾ ਲੂ, ਦੁਬਾਰਾ ਪਾ ਲੂਗਾ। ਉਹੀ ਡਰੀ ਜਾਂਦੇ ਨੇ ਢੋਲੀ ਦੇ ਪੰਪ ਤੋਂ ਹੀ ਡਰੀ ਜਾਂਦੇ ਨੇ, ਚੂੰ ਚੂੰ ਕਰਦੀ ਆ ਢੋਲੀ ਦਾ ਪੰਪ। ਪਸ਼ੂ ਬਣਾਏ ਨੇ ਕਿਸੇ ਨੂੰ ਡਰੀ ਜਾਂਦੇ ਨੇ। ਜੇ ਕੋਈ ਬਗਾਨਾ ਬੰਦਾ ਆ ਜੇ ਤਾਂ ਡਰਦੇ ਨੇ। ਸਾਡਾ ਐ ਤਾਂ ਨਹੀਂ ਵੀ ਸਾਡੇ ਪਸ਼ੂ ਬਗਾਨਾ ਬੰਦਾ ਸਾਡੇ ਪਸ਼ੂਆਂ ਵਾਲੀ ਸਾਡੇ ਚ ਵੜ ਜੂ। ਮੈਂ ਸੌ ਡਰਾ ਦਿੰਦੇ ਨੇ, ਕਹਿੰਦੇ ਭਾਈ ਤੁਹਾਡੇ ਮੈਂ ਤੋਬਾ ਤੋਬਾ ਨੇ। ਦੇਖ ਊਂ ਡਰੀ ਜਾਂਦੀਆਂ ਨੇ। ਲਿਆਵਾਂ ਢੇਰੀਆਂ ਚੱਕ ਕੇ ਉਧਰੋਂ ਵੀ। ਮਾਨਤ, ਝੂਟਾ ਲੈਣਾ ਮੱਝ ਤੇ? ਮੱਝ ਤੇ ਝੂਟਾ ਲੈਣਾ ਕਿਉਂ? ਲੋ ਜਿਹੜਾ ਟਾਈਮ ਆ ਦੁਪਹਿਰ ਦਾ ਹੋ ਗਿਆ ਤੇ ਸਰਦਾਰ ਜੀ ਆ ਗਏ ਨੇ। ਪਾਪਾ ਜੀ ਕੋਲ ਜਾ ਕੇ ਮਿਲ ਕੇ ਮੁਲਾਕਾਤ ਕਰਿਆ ਈ। ਅੱਜ ਹਾਸੀ ਆਉਂਦੀ ਆ ਮੁਲਾਕਾਤ ਨੂੰ ਹਨਾ। ਉਹ ਜੀ ਜੀ ਤੇ ਵਕਤ ਪਿਆ ਹੁੰਦਾ ਉਹਨੂੰ ਪਤਾ ਹੁੰਦਾ, ਆਪਾਂ ਤਾਂ ਮਜ਼ਾਕ ਵਾਲੀ ਗੱਲ ਹੀ ਲੱਗਦੀ ਆ ਹਨਾ। ਚਲੋ ਆਪਾਂ ਨੇ ਅਮ, ਮਸਲੇ ਹੱਲ ਹੋ ਜਾਣ, ਕਿਸੇ ਲੋਟ ਹੋ ਜਾਣ। ਕਿਹੜਾ ਮੈਨੂੰ ਤਾਂ ਨੀ ਲੱਗਦਾ ਕੋਈ ਮਸਲਾ ਹੱਲ ਹੋ ਜੂ। ਨਾ ਲੋਕ ਧਰਨਿਆਂ ਤੇ ਬਥੇਰਾ ਫਿਰਦੇ ਨੇ, ਨਾ ਇਹ ਹਨਾ ਜੇਲ੍ਹਾਂ 'ਚ ਕਿਸਾਨ ਫਿਰਦੇ ਨੇ ਆਪਣੇ ਪੁੱਤਾਂ ਧੀਆਂ ਦੀ ਖਾਤਰ, ਆਪਦੇ ਪਰਿਵਾਰ ਦੀ ਖਾਤਰ। ਲੋ ਜੀ, ਹੁਣ ਨਾ ਇੰਨਾ ਸਮਾਨ ਲਿਆਂਦਾ ਸਰਦਾਰ ਜੀਆਂ ਨੇ ਬੱਚਿਆਂ ਲਈ। ਦੇਖੋ ਤੁਹਾਨੂੰ ਦਿਖਾਉਂਦੀ ਹਾਂ। ਇਹ ਤਾਂ ਨਾ ਚਾਕਲੇਟ ਤਾਂ ਮੈਂ ਧਰ ਧਰ ਦਿੱਤੀਆਂ ਗੁਰਮਨ ਨੇ ਫਰਿੱਜ 'ਚ, ਦਿਖਾਉਣੀ ਤੁਹਾਨੂੰ। ਦੇਖੋ ਉਹ ਪਈਆਂ ਨੇ ਹੈਂ।
ਤੇ ਹਜੇ ਪੈਕਟ ਹੱਥ 'ਚ ਨੇ, ਐਡਾ ਲਿਫਾਫਾ ਆ ਸੀ। ਹੁਣ ਬਸ ਜਿੰਨਾ ਚਿਰ ਇਹ ਮੁੱਕਦਾ ਨਹੀਂ, ਓਨਾ ਚਿਰ ਰੋਟੀ ਨਹੀਂ ਖਾਂਦੇ ਬੱਚੇ। ਬੱਚੇ ਕੀ, ਸੁਖਮਨ ਹੋਰੀਆਂ ਤਾਂ ਆਪੇ ਹੀ ਹਾਲ ਹੈਗਾ। ਹਾਂ, ਜਿੰਨਾ ਚਿਰ ਚੀਜ਼ ਜਿਹੜੀ ਖਾਣ ਪੀਣ ਨੂੰ ਲਿਆਵੇ ਲਿਆਉਣ ਸਰਦਾਰ ਜੀ, ਇਹਨਾਂ ਦਾ ਸੁਭਾਅ ਹੈਗਾ, ਜਦੋਂ ਲਿਆਉਂਦੇ ਨੇ ਨਾ, ਇਕੱਠੀ ਚੀਜ਼ ਲਿਆਉਂਦੇ ਨੇ, ਫਿਰ ਓਨਾ ਚਿਰ ਰੋਟੀ ਨਹੀਂ ਖਾਂਦੀਆਂ। ਫਿਰ ਇਹ ਹਰਖ ਜਾਂਦੇ ਨੇ, ਕਹਿ ਦਿੰਦੇ ਨੇ ਫਿਰ ਮੈਂ ਲਿਆਈ ਜਾਂਦਾ, ਤੁਸੀਂ ਉਸੇ ਟਾਈਮ ਨਾਲ ਖਾਇਆ ਕਰੋ, ਹਨਾ। ਤੇ ਹੁਣ ਆਪਾਂ ਇੱਧਰ ਕੜ੍ਹੀ ਤੱਤੀ ਧਰ ਰੱਖੀ ਹੈਗੀ, ਗਰਮ ਕਰ ਰੱਖੀ ਹੈ ਕੜ੍ਹੀ। ਸਵੇਰੇ ਕੜ੍ਹੀ ਕਰੀ ਸੀ, ਕੜ੍ਹੀ ਨਾਲ ਖਾਵਾਂਗੇ ਦੁਪਹਿਰੇ ਰੋਟੀ। ਤੇ ਸਾਰੇ ਇੱਧਰ ਚਾਹ ਧਰੀ ਆ ਆਪਾਂ। ਇੱਥੇ ਗੁੜ ਨਹੀਂ ਲਿਆਂਦਾ, ਲਿਆਂਦੀ ਹੈਗੀ ਸ਼ੱਕਰ, ਕਿਉਂਕਿ ਜਦੋਂ ਮੈਂ ਨਾ ਗੁੜ ਭੰਨਦੀ ਹਾਂ, ਮੈਨੂੰ ਔਖਾ ਲੱਗਦਾ ਗੁੜ ਗੁੜ ਭੰਨਣਾ, ਫੂਕਣੀਆਂ ਫਾਕਣੀਆਂ ਛੋਟੇ ਛੋਟੇ ਲਿਬੜ ਜਾਂਦੇ ਨੇ, ਹਨਾ। ਮੈਂ ਦੋ ਊਂ ਤਾਂ ਭੰਨ ਕੇ ਮੈਂ ਦੋ ਤਿੰਨ ਦਿਨ ਰੱਖਾਂ ਸੀ। ਇੱਥੇ ਫਿਰ ਸਰਦਾਰ ਜੀ ਨੇ ਸ਼ੱਕਰ ਮੰਗਾਈ ਹੈ। ਸੁਖਮਨ ਮੈਨੂੰ ਕਹਿੰਦੀ, ਗੁਰਮਨ ਕਹਿੰਦੀ, ਮੰਮਾ ਮੈਨੂੰ ਸ਼ੱਕਰ ਦੀ ਚਾਹ ਵਧੀਆ ਨਹੀਂ ਲੱਗਣੀ। ਜਦੋਂ ਮੈਂ ਕਰੀ ਸ਼ੱਕਰ ਦੀ ਚਾਹ, ਸੁਖਮਨ ਗੁਰਮਨ ਤਾਂ ਦੋ ਗਲਾਸ ਪੀ ਗਈ, ਕਹਿੰਦੀ ਮੰਮੀ ਇਹ ਤਾਂ ਗੁੜ ਵਾਂਗੂ ਬਣਦੀ ਹੈ। ਮੈਂ ਗੁੜ ਵਾਂਗੂ ਹੀ ਬਣਦੀ ਹੈ ਭਾਈ, ਇਹ ਤਾਂ ਵਧੀਆ ਬਣਦੀ ਹੈ ਚਾਹ ਸ਼ੱਕਰ ਦੀ ਤਾਂ। ਪਹਿਲਾਂ ਵੀ ਅਸੀਂ ਕਰਦੇ ਹੁੰਦੇ ਸੀ ਵਿੱਚ ਦੀ, ਹੁਣ ਸਾਲ ਹੋ ਗਿਆ ਗੁੜ ਲਿਆਉਣ ਲੱਗ ਗਏ ਸੀਗੇ। ਤੇ ਹੁਣ ਮੈਂ ਸ਼ੱਕਰ ਮੰਗਾ ਲਈ ਦਸ ਕਿਲੋ, ਤੇ ਫੇਰ ਮੰਗਾ ਲਾਂਗੇ। ਬਾਹਲੀ ਤਾਂ ਫਿਰ ਚਿਪ ਚਿਪੀ ਜਿਹੀ ਹੋ ਜਾਂਦੀ ਹੈ, ਹਨਾ। ਫਿਰ ਜੇ ਲੋਆ ਪੈਣ ਲੱਗ ਗਿਆ, ਉਦੋਂ ਇਕੱਠੀ ਮੰਗਾ ਲਾਂਗੇ। ਜਦੋਂ ਮਿਸਤਰੀ ਲੱਗਿਆ ਸੀ, ਉਦੋਂ ਆਪਾਂ ਨੇ ਗੁੜ ਲਿਆਂਦਾ ਸੀ ਦਸ ਕਿਲੋ, ਵਿੱਚ ਥੋੜ੍ਹਾ ਜਿਹਾ ਖੰਡ ਪਾ ਪਾਈ ਜਾਂਦੀ ਸੀ। ਹੁਣ ਵੀ ਮੈਂ ਦੋ ਕੁ ਚਮਚੇ ਖੰਡ ਦੇ ਪਾ ਲੈਣੇ ਆ, ਦੋ ਚਮਚੇ ਸ਼ੱਕਰ ਦੇ ਪਾ ਲੈਣੇ ਆ, ਤਿੰਨ, ਫਿਰ ਚਾਹ ਵਧੀਆ ਬਣ ਜਾਂਦੀ ਹੈ। ਹਾਂ, ਇਕੱਲੀ ਖੰਡ ਦੀ ਚਾਹ ਪੀਤੀ ਨਹੀਂ ਜਾਂਦੀ, ਹਨਾ। ਤੇ ਹੌਲੀ ਹੌਲੀ ਖੰਡ ਨੂੰ ਘਰੋਂ ਕੱਢ ਦਿਆਂਗੇ। ਮਿੱਠਾ ਤਾਂ ਖੰਡ ਤੋਂ ਵੀ ਮਾੜੀ ਆਪਾਂ ਨੂੰ ਸਿਹਤ ਨੂੰ। ਚਲੋ ਚਾਹ ਬਣ ਗਈ ਹੈ, ਇਸ ਤਰ੍ਹਾਂ ਦਾ ਕਲਰ ਹੋ ਗਿਆ ਚਾਹ ਦਾ। ਬਸ ਮੈਂ ਪਾਉਣੀ ਆ ਭਾਂਡਿਆਂ ਦੇ ਵਿੱਚ ਹੁਣ। ਆਪਣੀ ਕੜ੍ਹੀ ਵੀ ਤੱਤੀ ਹੋ ਗਈ ਆ। ਸਰਦਾਰ ਜੀ ਨੇ ਨਾ ਅੱਜ ਸਵੇਰੇ ਸੁਨੇਹਾ ਰੋਟੀ ਖਾ ਲਈ, ਸਾਰਿਆਂ ਨੇ ਸੁਨੇਹਾ ਖਾ ਲਈ ਰੋਟੀ। ਅੱਜ ਅਸੀਂ ਸਵਾ ਅੱਠ ਵਜੇ ਨੂੰ ਸਾਰਿਆਂ ਨੇ ਰੋਟੀ ਖਾ ਲਈ ਸੀ, ਭਾਂਡੇ ਮਾਂਜਦੇ ਸਵਾ ਅੱਠ ਵਜੇ ਨੂੰ ਰੋਟੀ ਵਾਲੇ ਖਾ ਕੇ। ਤੇ ਹੁਣ ਸੁਨੇਹਾ ਭੁੱਖ ਲੱਗੇ, ਤੇ ਹੁਣ ਪਾਪਾ ਜੀ ਕੋਲ ਆਉਣ ਸਾਰ ਕਹਿੰਦੇ ਚਾਹ ਬਣਾ। ਮੈਂ ਕਿਹਾ ਆਪਣ ਧਰਦੀ ਹਾਂ ਚਾਹ, ਹਨਾ। ਲੋ ਜੀ, ਜਿਹੜਾ ਟਾਈਮ ਹੈਗਾ ਸਾਢੇ ਛੇ ਹੋ ਗਏ ਨੇਗੇ। ਆਪਾਂ ਨੇ ਕੰਮ ਕਰ ਲਏ ਨੇ, ਧਾਰਾਂ ਕੱਢ ਲਈਆਂ ਨੇ, ਕੱਖ ਕੰਡਾ ਪਾ ਦਿੱਤਾ। ਅੱਜ ਬੀਬੀ ਆ ਗਈ, ਰੋਟੀ ਲਾ ਲੂਗੀ, ਲੱਗ ਗਈ, ਲਾ ਲੂਗੀ ਕੀ। ਤੇ ਹੁਣ ਮੈਂ ਦੁੱਧ ਬਾਹਰ ਸਾਂਭ ਕੇ ਹਟੀ ਆਂਗੀ, ਮੱਝਾਂ ਪਰਾਂ ਬੰਨ੍ਹ ਕੇ ਹਟੀ ਆਂ, ਹਨਾ। ਸਰਦਾਰ ਜੀ ਕੱਖ ਪਾ ਦੇਣਗੇ ਜਦੋਂ ਆ ਗਏ। ਤੇ ਬਸ ਹੁਣ ਆਪਣੀ ਜੋਤ ਧੂਪ ਰਹਿ ਗਈ, ਹੱਥ ਪੈਰ ਧੋ ਕੇ ਜੋਤ ਧੂਪ ਕਰ ਦਿਆਂਗੇ। ਤੇ ਬਾਕੀ ਰਹਿੰਦੇ ਕੰਮ ਕਰਦੇ ਆ ਜੋ ਵੀ ਰਹਿੰਦੇ ਨੇਗੇ, ਹੁਣ ਤਾਂ ਬਸ ਰੋਟੀ ਖਾਣ ਵਾਲੇ ਰਹਿੰਦੇ ਨੇ। ਤੇ ਇੱਧਰ ਅਮਾਨ ਉਰਦੂ ਲਿਖਦੀ ਆ। ਅਮਾਨ ਤੇ ਦੇਖਾਂ ਕੀ ਲਿਖਿਆ, ਦੇਖਾਂ।
ਦੇਖਾ ਕੀ ਲਿਖਿਆ
ਬਸ ਹੁਣ ਤਾਂ ਖੋ ਜੂਗੀ।
ਕਿੱਥੇ? ਇਹ ਤਾਂ ਗੁੱਸਾ ਖਮਣ ਦਾ ਲਿਖਿਆ ਹੋਇਆ। ਕਿੱਧਰ ਭੱਗ ਗਿਆ ਤੇਰਾ ਉਰਦੂ?
ਲੈ ਮੈਂ ਕੱਢ ਕੇ ਦੇ।
ਉੱਚਾ
ਲੈ ਇੱਕ ਤਾਂ ਆਪ ਕੱਢੂਗੀ।
ਖੜ ਜਾ,
ਕਿੱਥੇ ਤੂੰ ਕੱਢ ਕਰੇ?
ਰੁਲ ਗਿਆ। ਹੋਰ ਕੰਡੇ ਕਰੀ ਜਾਂਦੀ ਹੈ, ਉਰਦੂ ਦੀ ਸਮਝ ਨਹੀਂ ਆਉਂਦੀ ਹੈਗੀ।
ਆਸੀ।
ਮੈਂ ਬਾੜੀ ਵੀ ਰਮਾ ਦਿੱਤੀ ਆ, ਸਾਰੀਆਂ ਬੇਲਾਂ ਰਮਾ ਦਿੱਤੀਆਂ ਨੇ, ਜਿਹੜੀਆਂ ਬੇਲਾਂ ਨਹੀਂ ਹੋਈਆਂ ਸੀ ਉਹ ਆਪਾਂ ਨੇ ਦੁਬਾਰੇ ਲਾ ਦਿੱਤੀਆਂ। ਅੱਜ ਕੁਛ ਬੇਲਾਂ ਜਿਹੜੀਆਂ ਘਰੇ ਕੱਦੂ ਦੀਆਂ ਲਾਈਆਂ ਸੀ ਸਾਰੀਆਂ ਸੁੱਕ ਗਈਆਂ, ਤੇ ਕੱਲ ਵੀ ਭਿਉਂਤੇ ਸੀ, ਅੱਜ ਲਾਏ ਨੇਗੇ, ਤਾਂ ਕਰਕੇ ਹਨਾ ਭਰਿੰਡੀਆਂ ਵੀ ਅੱਜ ਨਿਕਲ ਆਈਆਂ। ਤੇ ਸਰਦਾਰ ਜੀ ਕਹਿੰਦੇ ਰਮਾ ਦੇ, ਮੈਂ ਰਮਾ ਦਿੱਤੀਆਂ। ਜਦੋਂ ਹੁਕਮ ਲੱਗ ਜਾਂਦਾ। ਰੋਟੀ ਖਾ ਲਓ ਹੁਣ ਪੁੱਤ, ਦੀਂਦੇ ਦੀਂਦੇ ਏਦਾਂ ਮੱਸਰ ਖਾਉਂਗੀਆਂ ਫਿਰ। ਬੁਲਾ ਕੇ ਲਿਆਓ ਉਹਨਾਂ ਨੂੰ, ਇਹ ਤਾਂ ਬਾਹਲਾ ਕਵੇ ਵਾਲਾ ਕਰ ਦਿੰਦੀਆਂ ਨੇਗੀਆਂ। ਲੋ ਜੀ ਆਪਾਂ ਨੇ ਹਨਾ ਹੁਣ ਨਾ ਲੇਟੀ ਪਿਹਾਉਣ ਵਾਲੀਆਂ ਮੱਝਾਂ ਦੀ ਲੇਟੀ ਮੁੱਕ ਗਈ, ਮੈਂ ਦੇਖਦੀ ਸੀਗੀ, ਨਹੀਂ ਤਾਂ ਹੁਣ ਲੇਟੀ ਕੱਢਦੀ ਹਾਂ, ਪਿਹਾਉਣੀ ਆ ਸਵੇਰ ਨੂੰ। ਸਵੇਰ ਵੇਲੇ ਲੇਟੀ ਤੇ ਸਰੋਂ ਦੀ ਖਲ ਹੁਣ ਭਿਉਂ ਕੇ ਰੱਖ ਲੂੰ, ਤੜਕੇ ਬੰਨਣ ਸਾਰ ਖਵਾ ਦੂੰਗੀ ਉਹਨਾਂ ਨੂੰ। ਤੇ ਇੱਧਰ ਮੇਰੀਆਂ ਪਾਥੀਆਂ ਵੀ ਥੱਲਣ ਵਾਲੀਆਂ ਨੇ, ਪਰ ਅੱਜ ਟਾਈਮ ਹੈ ਤਾਂ ਹੈਗਾ ਸੀ, ਪਤਾ ਨਹੀਂ ਕਿਉਂ ਮੇਰੇ ਤੋਂ ਅੱਜ ਉੱਠ ਹੀ ਨਹੀਂ ਗਿਆ ਹੈਗਾ। ਤੜਕੇ ਦੇਖੂੰਗੀ ਸੁਨੇਹਾ। ਅੱਜ ਤਾਂ ਮੈਂ ਦਿਨੇ ਪਈ ਤਾਂ ਮੈਂ ਤਾਂ ਸਾਢੇ ਦਸ ਵਜੇ ਗਿਆਰਾਂ ਵਜੇ ਗਿਆਰਾਂ ਵਜੇ ਨਿਬੜ ਗਏ ਸੀ ਤਕਰੀਬਨ ਕੰਮ ਮੇਰੇ, ਬੱਚਿਆਂ ਨੂੰ ਨਵਾਉਣ ਧਵਾਉਣ ਦਾ, ਕੱਪੜੇ ਧਵਾਉਣ ਦਾ ਹਨਾ। ਜਦੋਂ ਬੀਬੀ ਆ ਗਈ ਉਹਨਾਂ ਨੂੰ ਵਿਹਲੀ ਹੋ ਗਈ ਸੀ। ਵਾਹਿਗੁਰੂ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਬਾਬਾ ਜੀ ਰੇ ਰਹਿ ਰਸ ਲਾਗੇ ਕਰਨ। ਤੇ ਹੁਣ ਹਨਾ ਦਿਨਾਂ ਦਾ ਫਰਕ ਪੈ ਗਿਆ, ਸਾਰਾ ਦਿਨ ਪਤਾ ਨਹੀਂ ਕਿਉਂ ਖੋਜ ਹੀ ਪਈ ਜਾਂਦੀ ਹੈ ਕਾਲਜੇ ਨੂੰ, ਪਤਾ ਤਾਂ ਰੁੱਤ ਬਦਲਦੀ ਆ। ਤੇ ਦਿਨੇ ਮੈਂ ਕੰਮ ਕਰਕੇ ਜਦੋਂ ਬੈਠੀ ਫਿਰ ਮੈਂ ਫੋਨ ਕੀਤਾ ਹਨਾ, ਗੱਲ ਕੀਤੀ ਰਾਜੀਏ ਕੰਮ ਕਰਕੇ ਮੈਂ ਕਿਹਾ ਗੱਲ ਕਰ ਲੈ, ਜੀ ਜਿਹੀ ਲੱਗ ਜੇ, ਪਤਾ ਨਹੀਂ ਕਿਉਂ ਕਰੇ ਕਰੇ ਨਾ ਐਂ ਜੇ ਮਨ ਜਿਹਾ ਉਦਾਸ ਉਦਾਸੀ ਚ ਹੋ ਜਾਂਦਾ। ਤਰਸੇਮ ਕਹਿੰਦਾ ਭੈਣੇ ਅਸੀਂ ਸਾਰੇ ਠੀਕ ਠਾਕ ਆਂਗੇ, ਤੇ ਜਵਾਕ ਗਏ ਹੋਏ ਨੇਗੇ। ਤੇ ਫਿਰ ਮੈਨੂੰ ਐਂ ਹੋ ਜਾਂਦਾ ਵੀ ਮੈਂ ਮੇਰੇ ਭੈਣ ਭਾਈ ਦਾ ਪਤਾ ਲਵਾਂ, ਖੋਜ ਹੀ ਪੈਂਦੀ। ਹਜੇ ਅਮਰਤ ਨਾਲ ਕਈ ਦਿਨ ਹੋ ਗਏ ਗੱਲ ਨਹੀਂ ਹੋਈ, ਤੇ ਆਥਣੇ ਦੇਖੂੰਗੀ। ਪਤਾ ਨਹੀਂ ਤਾਂ ਦਿਨ ਹੀ ਬਦਲਦੇ ਨੇ, ਪਤਾ ਨਹੀਂ ਤਾਂ ਮੇਰੇ ਨਾਲ ਹੀ ਇਸ ਤਰ੍ਹਾਂ ਹੁੰਦਾ, ਪਤਾ ਨਹੀਂ ਸਾਰਿਆਂ ਨਾਲ ਇਸ ਤਰ੍ਹਾਂ ਹੁੰਦਾ। ਭੈਣੋ ਤੁਸੀਂ ਦੱਸਿਓ ਵੀ ਤੁਹਾਡਾ ਚਿੱਤ ਕਿਵੇਂ ਹੈਗਾ ਹਨਾ। ਪਤਾ ਨਹੀਂ ਤਾਂ ਰੁੱਤ ਬਦਲਦੀ ਕਰਕੇ ਹੈਗਾ। ਅੰਟਾ ਜਿਹਾ ਰਹਿੰਦਾ ਨਾ, ਮੇਰੇ ਪੱਲੀਆਂ ਪੁੱਲੀਆਂ ਸੌਣ ਵਾਲੀਆਂ ਪਈਆਂ, ਰੋਜ਼ ਮੈਂ ਕਹਿ ਦਿੰਦੀ ਹਾਂ ਮੈਂ ਕੱਲ੍ਹ ਤੋਂ ਸ਼ੁਰੂ ਕਰੂੰ ਕੰਮ ਸਿਲਾਈ ਕਰਨ ਦਾ, ਤੇ ਅੱਗੇ ਹਨਾ ਮੈਂ ਪੱਲੀਆਂ ਸਿਉਂ ਲਾਂਦੀ ਨੇ, ਘਰੇ ਪਾਉਣ ਵਾਲੇ ਕੱਪੜੇ ਹਨਾ, ਲਾਉਣ ਵਾਲੇ ਵੀ ਬਣਾ ਲੈਂਦੀ ਸੀ। ਹੁਣ ਬਸ ਸਾਰਾ ਕੁਛ ਹੀ ਛੱਡਤਾ, ਪਤਾ ਨਹੀਂ ਕੀ ਹੋਇਆ ਕੀ ਨਾ। ਅੱਗੇ ਮੈਂ ਲਾਉਣ ਵਾਲੇ ਸੂਟ ਵੀ ਲਾਈਨਿੰਗ ਵਾਲੇ ਆਪ ਹੀ ਬਣਾ ਲੈਂਦੀ ਸੀਗੀ ਤੇ ਘਰੇ ਪਾਉਣ ਵਾਲੇ ਹੁਣ ਜਿਹੜੇ ਮੈਂ ਕੋਈ ਉੱਚਾ ਨੀਵਾਂ ਕਰਨਾ, ਉਹ ਵੀ ਕਿੰਨੇ ਕਿੰਨੇ ਦਿਨਾਂ ਹੀ ਰੁਲੇ ਜਾਂਦਾ, ਜਾਂ ਮੈਂ ਫੜਾ ਕੇ ਆਉਣੀ ਆ ਹਨਾ ਆਂਢਣਾ ਗੁਆਂਢਣਾ ਨੂੰ, ਮੈਂ ਠੀਕ ਕਰ ਦੋ, ਚੱਲ ਅਗਲੇ ਨੂੰ ਮਿਹਨਤ ਦੇ ਦੇਣੀ ਆ ਚਾਹੇ ਐਂ ਹੁੰਦੇ ਨਾ। ਪਤਾ ਨਹੀਂ ਕੀ ਗੱਲ, ਪਤਾ ਨਹੀਂ ਤਾਂ ਮੇਰੀ ਢੂਹੀ ਬਾਹਲੀ ਦੁਖਦੀ ਹੈ, ਇੱਕ ਗੋਡਾ। ਕੱਲ੍ਹ ਨੂੰ ਦੇਖ ਰਹੇ ਹਾਂ, ਦਵਾਈ ਲੈ ਕੇ ਆਉਣੇ ਆਗੇ। ਐਂ ਤਾਂ ਸਰੀਰ ਦਿਨੋਂ ਦਿਨ ਤਕਲੀਫ ਚ ਆਈ ਜਾਂਦਾ ਯਾਰ। ਮੈਨੂੰ ਆਏ ਹੋਏ ਨਾ ਵੀ ਕਾਹਨੂੰ ਹਜੇ ਮੈਂ ਕੱਚਾ ਢੂਹੀ ਵੱਧ ਨਾ ਕਿਤੇ ਹੱਲ ਜੇ ਹਨਾ, ਵੀ ਜਿੰਨਾ ਚਿਰ ਆਪਣਾ ਡੰਗ ਲੈਂਦਾ ਲਾ ਲਈਏ, ਪਰ ਕੋਈ ਹਜੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬੀਬੀ ਦੀ ਭਰਜਾਈ ਨੇ ਦਿੱਤਾ ਗਾ ਸੂਟ ਤੇ ਬੀਬੀ ਕਹਿੰਦੀ ਮੈਨੂੰ ਕੋਲੇ ਵਾਧੂ ਪਏ ਨੇ, ਇਹਦਾ ਰੰਗ ਥੋੜਾ ਜਿਹਾ ਤੇਰੇ ਪਾਉਣ ਵਾਲਾ। ਹੁਣ ਦੇਖਦੀ ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਉਂਗੀ। ਸੂਟ ਸੋਹਣਾ ਗਾ, ਸੂਤੀ ਆ। ਦੋ ਤਿੰਨ ਦਿੱਤੇ ਲੈ ਹੋਰ ਵੀ ਪਏ ਨੇ। ਇੱਕ ਸਰਦਾਰ ਜੀ ਕਹਿੰਦੇ ਤੁਸੀਂ ਐਂ ਡੰਗਾ ਲਾ ਲਓ ਭਾਈ, ਸਾਲ ਸਿਆਲ ਹੋ ਗਿਆ, ਖਰਚਾ ਵੀ ਹੁੰਦਾ, ਕਈ ਵਾਰੀ ਕੱਪੜੇ ਆ ਗਏ ਹਨਾ, ਬੰਦੇ ਨੂੰ ਔਖਾ ਹੋ ਜਾਂਦਾ ਕਬੀਲਦਾਰੀ 'ਚ। ਚਲੋ ਜੀ, ਮਿਲਾਂਗੇ ਆਪਾਂ ਫੇਰ ਕੱਲ੍ਹ ਨੂੰ ਸੋਹਣੇ ਜਿਹੇ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।